ਵੈਸਟਮਿਨਸਟਰ ਪਾਰਲੀਮੈਂਟ ਹਾਊਸ ਦੇ ਬਿਲਕੁਲ ਸਾਹਮਣੇ ਖੜ੍ਹਾ। ਸੋ ਤੁਹਾਨੂੰ ਮੈਂ ਇਸ ਏਰੀਏ ਦੀ ਖੂਬਸੂਰਤੀ ਤੇ ਇੱਥੋਂ ਦੇ ਜਿਹੜੀ ਜੋ ਵੀ ਅੰਪਾਇਰ ਗਵਰਨਮੈਂਟ ਨੇ ਜਾਂ ਇਸ ਵੇਲੇ ਯੂਕੇ ਦੀ ਗਵਰਨਮੈਂਟ ਜਿਹੜੀ ਇੱਥੋਂ ਚਲਾਉਂਦੇ ਆ, ਉਹ ਇਸ ਪਾਰਲੀਮੈਂਟ ਹਾਊਸ ਤੋਂ ਚਲਾਉਂਦੇ, ਤੇ ਮੈਂ ਤੁਹਾਨੂੰ ਇੱਥੋਂ ਦਾ ਜਿਹੜਾ ਸਾਰਾ ਜਿਹੜਾ ਇਲਾਕਾ ਉਹਨੂੰ ਦਿਖਾਉਣ ਦਾ ਪੂਰਾ ਯਤਨ ਕਰੂੰਗਾ। ਤੇ ਸੋ ਮੈਂ ਜਾ ਰਿਹਾ ਹੁਣ ਇਸ ਥਾਂ ਤੇ ਉੱਤੇ ਸਾਰਾ ਕੁਛ ਨਹੀਂ। ਲੰਡਨ ਦਾ ਇਹ ਬਿਗ ਬੈਨ ਹੈ ਦਾ ਟਾਵਰ, ਉਹ ਦੇਖੋ। ਸੋ ਇਹ ਇੱਥੇ ਪਾਰਲੀਮੈਂਟ ਜਿਹੜੀ ਲੰਡਨ ਦੀ ਆ, ਇੱਥੇ ਬੈਠ ਕੇ ਜਿੰਨੇ ਵੀ ਇਸ ਦੇਸ਼ ਦੇ ਜਿੰਨੇ ਵੀ ਪਾਰਲੀਮੈਂਟ ਮੈਂਬਰ ਨੇ, ਉਹ ਇਸ ਜਗ੍ਹਾ ਦੇ ਉੱਤੇ ਬੈਠਦੇ ਨੇ। ਸੋ ਇਹ ਸਾਰਾ ਜਿਹੜਾ ਹੈ ਇਹ ਏਰੀਆ ਵੈਸਟਮਿਨਸਟਰ ਦਾ ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਵਧੀਆ। ਇਹੀ ਹੈ ਉਹ ਲੰਡਨ ਦਾ ਏਰੀਆ ਜਿੱਥੇ ਦੀਆਂ ਤੁਸੀਂ ਆਮ ਤੌਰ ਤੇ ਬਿਲਡਿੰਗਾਂ, ਫੋਟੋਆਂ, ਇਹ ਸਭ ਕੁਛ ਦੇਖਦੇ ਹੋ। ਕਹਿੰਦੇ ਨੇ ਵੀ ਇੱਥੇ ਪਿਛਲੇ ਸਮੇਂ ਅੱਗ ਲੱਗ ਗਈ ਸੀ ਤੇ ਉਸ ਤੋਂ ਬਾਅਦ ਇਹਨੂੰ ਬਹੁਤ ਵਧੀਆ ਹੋਰ ਤਰੀਕੇ ਨਾਲ ਜਿਹੜਾ ਪ੍ਰਬੰਧ ਇਹਦਾ ਵਧੀਆ ਇਹਨੂੰ ਡਿਜ਼ਾਈਨ ਕੀਤਾ ਗਿਆ। ਸੋ ਇਹ ਪੁਰਾਣੇ ਨੇ, ਬਹੁਤ ਸਾਲਾਂ ਦੇ, 200-200, 700 ਸਾਲਾਂ ਦੇ ਇਹ ਸਾਰੇ ਜਿਹੜੇ, ਹਾਂ, ਇਹ ਦੀਆਂ ਬਿਲਡਿੰਗਾਂ ਨੇ ਜਿਹੜੀਆਂ ਵੇਖਣ ਯੋਗ ਨੇ। ਸੋ ਮੈਂ ਤੁਹਾਨੂੰ ਇਹ ਸਾਰੀ ਦਿਖਾ ਰਿਹਾ। ਇਹ ਦੇਖੋ ਤੁਸੀਂ ਸਟੈਚੂ ਕਿੱਡਾ ਵਧੀਆ ਬਣਿਆ ਹੋਇਆ। ਤਾਂ ਬਹੁਤ ਹੀ ਦੇਖਣ ਵਾਲੀਆਂ ਰਾਣੀ ਝਾਂਸੀ ਦਾ ਇਹ ਰਥ ਹੈ ਜਿਹਦੇ ਤੇ ਰਾਣੀ ਝਾਂਸੀ ਬੈਠੀ ਹੋਈ ਹੈ। ਵੈਸਟਮਿਨਸਟਰ ਦਾ ਬ੍ਰਿਜ ਹੈ ਜਿਹੜਾ ਬਹੁਤ ਹੀ ਦੇਖਣ ਯੋਗ ਹੈ। ਦੇਖੋ ਕਿੰਨੀ ਦੁਨੀਆ ਜਿਹੜੀ ਹੈ, ਦਰਸ਼ਕ ਜਿਹੜੇ ਨੇ ਇੱਥੇ ਵੇਖਣ ਆਏ ਹੋਏ ਨੇ। ਇਹ ਬੋਟਸ ਨੇ, ਇਹ ਬਹੁਤ ਹੀ ਵਧੀਆ ਜਿਹੜਾ ਹੈ ਇਸ ਏਰੀਏ ਨੂੰ ਦੇਖਣ ਨੂੰ ਪੇਸ਼ ਕਰਦਾ। ਦੇਖ ਰਹੇ ਹੋ ਨਾ, ਇਹ ਲੰਡਨ ਆਈ ਹੈ। ਕਹਿੰਦੇ ਵੀ ਇਹਦੇ ਉੱਤੇ ਤੁਸੀਂ ਟਿਕਟ ਲੈ ਕੇ ਜਾ ਸਕਦੇ ਹੋ ਤੇ ਇਹ ਸਾਰਾ ਹੀ ਲੰਡਨ ਜਿਹੜਾ ਹੈ, ਇਹ ਦੇਖਿਆ ਜਾ ਸਕਦਾ ਇੱਥੋਂ। ਇਹ ਮੈਂ ਵੈਸਟਮਿਨਸਟਰ ਦੇ ਪੁਲ ਦੇ ਉੱਤੋਂ ਖੜ੍ਹ ਕੇ ਇਹ ਸਾਰਾ ਜਿਹੜਾ ਉਹ ਤੁਹਾਨੂੰ ਸੀਨ ਦਿਖਾ ਰਿਹਾ। ਤੇ ਬੋਟਿੰਗ ਹੋ ਰਹੀ ਹੈ ਔਰ ਲੋਕ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਜਿਹੜੇ ਨੇ ਲੰਡਨ ਆਈ ਨੂੰ ਦੇਖਣ ਵਾਸਤੇ ਇੱਥੇ ਆਏ ਹੋਏ, ਉਮੜੇ ਹੋਏ ਨੇ। ਸੋ ਅੱਗੇ ਅਸੀਂ ਚੱਲਾਂਗੇ, ਉਹ ਲੰਡਨ ਬ੍ਰਿਜ ਹੈ, ਉਹ ਵੀ ਦੇਖਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ।
ਲਓ ਜੀ, ਹੁਣ ਅਸੀਂ ਲੰਡਨ ਬ੍ਰਿਜ ਤੇ ਆ ਗਏ ਹਾਂ। ਇਹ ਲੰਡਨ ਬ੍ਰਿਜ ਦਾ ਸ਼ੁਰੂਆਤ ਹੋ ਗਈ ਤੇ ਅਸੀਂ ਹੁਣ ਲੰਡਨ ਬ੍ਰਿਜ ਤੇ ਪਹੁੰਚ ਗਏ ਹਾਂ। ਪਾਰਲੀਮੈਂਟ ਹਾਊਸ ਤੋਂ ਬਾਅਦ ਵੈਸਟ ਮਿਨਿਸਟਰ ਏਰੀਏ ਚੋਂ ਨਿਕਲ ਕੇ ਤੇ ਹੁਣ ਅਸੀਂ ਲੰਡਨ ਬ੍ਰਿਜ ਦੇ ਉੱਤੇ ਖੜ੍ਹੇ ਹਾਂ। ਇਹ ਹੁਣ ਤੁਹਾਨੂੰ ਲੰਡਨ ਬ੍ਰਿਜ ਦਾ ਜਿਹੜਾ ਸਮੁੱਚਾ ਦ੍ਰਿਸ਼ ਹੈ, ਉਹ ਦਿਖਾ ਰਿਹਾ। ਸੋ ਦੇਖੋ ਕਿਵੇਂ ਦਾ ਇੱਥੇ ਓਸ ਪਈ ਹੋਈ ਹੈ, ਜਿਹਦੇ ਕਰਕੇ ਕਲੀਅਰ ਜਿਹੜੀ ਹੈ ਤਸਵੀਰ ਉਹ ਨਹੀਂ ਦਿਸਦੀ। ਲੰਡਨ ਦਾ ਉਹ ਬ੍ਰਿਜ ਜਿਹੜਾ ਤਸਵੀਰਾਂ 'ਚ ਵੇਖੀਦਾ ਸੀ, ਤੇ ਅੱਜ ਉਸ ਲੰਡਨ ਬ੍ਰਿਜ ਦੇ ਉੱਤੇ ਮੈਂ ਆਪ ਪੈਦਲ ਚੱਲ ਕੇ ਜਾ ਰਿਹਾ। ਉਹ ਸਾਹਮਣੇ ਵੇਖੋ, ਲੰਡਨ ਬ੍ਰਿਜ ਹੈ ਤੇ ਮੈਂ ਉਹਦੇ ਉੱਤੇ ਆਪਣੇ ਕਦਮ ਰੱਖ ਲਏ ਨੇ ਤੇ ਹੁਣ ਇਹਦੇ ਨੂੰ ਕ੍ਰਾਸ ਕਰਾਂਗੇ, ਇਸ ਬ੍ਰਿਜ ਨੂੰ। ਸੋ ਤੁਸੀਂ ਦੇਖਦੇ ਰਹਿਣਾ ਕਿ ਇਸ ਬ੍ਰਿਜ ਨੂੰ ਕ੍ਰਾਸ ਕਰਨ ਲਈ ਨਾਲ ਨਾਲ ਤੁਸੀਂ ਮੇਰੇ ਚੱਲੋਗੇ। ਇਹਦੇ ਉੱਪਰ ਮਿਊਜ਼ੀਅਮ ਵੇਖਣ ਵਾਸਤੇ ਲੋਕ ਜਾਂਦੇ ਨੇ, ਪਰ ਟਿਕਟਾਂ ਸਾਰੀਆਂ ਹੀ ਸਵੇਰ ਦੀਆਂ ਵਿਕ ਚੁੱਕੀਆਂ ਨੇ ਤੇ ਹੁਣ ਟਿਕਟਾਂ ਦੁਬਾਰਾ ਨਹੀਂ ਮਿਲ ਸਕਦੀਆਂ, ਹੁਣ ਕੱਲ੍ਹ ਨੂੰ ਮਿਲਣਗੀਆਂ। ਤੇ ਮਿਊਜ਼ੀਅਮ ਤਾਂ ਨਹੀਂ ਦੇਖਿਆ ਜਾ ਸਕਦਾ, ਪਰ ਇਹ ਆ ਵੀ ਪੁਲ ਦੇ ਉੱਤੋਂ ਦੀ ਜਿਹੜਾ ਅਸੀਂ ਲੰਘ ਜ਼ਰੂਰ ਰਹੇ ਹਾਂ ਤੇ ਇਸ ਪੁਲ ਦੇ ਉੱਤੋਂ ਦੀ ਲੰਘ ਕੇ ਬਹੁਤ ਹੀ ਮਜ਼ਾ ਆ ਰਿਹਾ। ਸੋਚਦੇ ਸਾਂ ਵੀ ਕਦੇ ਸ਼ਾਇਦ ਜ਼ਿੰਦਗੀ 'ਚ ਇਹ ਕੋਈ ਮੌਕਾ ਵੇਖਣ ਦਾ ਨਾ ਮਿਲੇ, ਪਰ ਇਹ ਮੌਕਾ ਮਿਲ ਗਿਆ। ਤੁਸੀਂ ਦੇਖੋ ਲੰਡਨ ਦਾ ਟਾਵਰ ਬ੍ਰਿਜ, ਤੇ ਉਹ ਟਾਵਰ ਬ੍ਰਿਜ ਦੇ ਉੱਤੇ ਹੀ ਲੰਘ ਰਹੇ ਹਾਂ, ਇਸ ਪੁਲ ਨੂੰ ਕ੍ਰਾਸ ਕਰ ਰਹੇ ਹਾਂ। ਇਸ ਪੁਲ ਦੇ ਦੋਨਾਂ ਸਾਈਡਾਂ ਤੇ ਲੋਕ ਪੈਦਲ ਚੱਲ ਰਹੇ ਨੇ ਤੇ ਵਿਚਲੀ ਜਿਹੜੀ ਰੋਡ ਹੈ, ਇਹ ਰੋਡ ਲੋਕਾਂ ਵਾਸਤੇ, ਇਹ ਗੱਡੀਆਂ ਬੱਸਾਂ ਵਾਸਤੇ ਹੈ। ਤੇ ਮੈਂ ਦੱਸ ਦਿਆਂ ਵੀ ਜਿੱਥੇ ਅਸੀਂ ਖੜ੍ਹੇ ਹਾਂ, ਇਹ ਪੋਰਸ਼ਨ ਜਿਹੜਾ ਕਹਿੰਦੇ ਨੇ ਫੋਲਡ ਹੋ ਜਾਂਦਾ ਜਦੋਂ ਕਿਤੇ ਥੱਲਿਓਂ ਦੀ ਲੰਘਦੇ ਆ ਨਾ ਆਪਣੀਆਂ ਫੈਰੀਆਂ, ਵੱਡੇ ਜਿਹੜੇ ਸਮੁੰਦਰੀ ਜਹਾਜ਼, ਤੇ ਫੋਲਡ ਹੋ ਜਾਂਦੇ ਰਹੇ। ਹੁਣ ਤਾਂ ਮੈਨੂੰ ਲੱਗਦਾ ਹੈ ਕਿ ਪੱਕੀ ਸੜਕ ਬਣੀ ਹੋਈ ਹੈ, ਸ਼ਾਇਦ ਇਹ ਕੁਝ ਨਾ ਹੋਵੇ, ਪਰ ਸੁਣੀ ਦਾ ਤੇ ਇਹੀ ਸੀ। ਪਰ ਜਦੋਂ ਹੁਣ ਲੰਘ ਕੇ ਮੈਂ ਦੇਖਿਆ ਤੇ ਮੈਨੂੰ ਲੱਗਦਾ ਵੀ ਨਹੀਂ, ਇਹ ਉਦੋਂ ਹੀ ਫੋਲਡ ਹੁੰਦਾ ਹੋਊਗਾ, ਹੁਣ ਨਹੀਂ। ਸੋ ਇਹ ਸਾਰਾ ਹੀ ਜਿਹੜਾ ਨਾ, ਆਹ ਬੱਸਾਂ ਵੇਖ ਲਓ ਦੋਨਾਂ ਪਾਸੇ, ਉੱਧਰ ਵੀ ਲੋਕ ਨੇ, ਜਾ ਰਹੇ ਨੇ ਤੇ ਆ ਰਹੇ ਨੇ। ਤੇ ਇੱਧਰ ਅਸੀਂ ਰਾਈਟ ਹੈਂਡ ਅਸੀਂ ਆਂ ਤੇ ਲੈਫਟ ਹੈਂਡ ਲੋਕੀ ਆਉਣ ਜਾਣ ਲੱਗੇ। ਉਹਦੇ ਤੇ ਵਿਚਕਾਰ ਜਿਹੜੀਆਂ ਨੇ ਉਹ ਕਾਰਾਂ, ਬੱਸਾਂ। ਬਸ ਇੱਥੇ ਤੇ ਦੋ ਹੀ ਮਤਲਬ ਮੋਸਟਲੀ ਜਿਹੜੀਆਂ ਜ਼ਿਆਦਾਤਰ ਕਨਵੇਂਸ ਨੇ, ਕਾਰਾਂ ਨੇ ਤੇ ਬੱਸਾਂ ਨੇ। ਕੋਈ ਟਾਵਾਂ ਟਾਵਾਂ ਸਾਈਕਲ ਤੇ ਵੀ ਲੰਘਦਾ, ਸਕੂਟਰ, ਮੋਟਰਸਾਈਕਲ, ਆਟੋ, ਘੋੜਾ ਰੇਹੜੀ ਜਾਂ ਹੋਰ ਜਿਹੜੇ ਨਿੱਕੇ ਮੋਟੇ ਭਾਰਤ 'ਚ ਬਹੁਤ ਜ਼ਿਆਦਾ ਜਾਂ ਪੰਜਾਬ 'ਚ ਚੱਲਦੇ ਨੇ, ਉਹੋ ਜਿਹੀ ਕਨਵੇਂਸ ਇੱਥੇ ਹੈ ਨਹੀਂ। ਇੱਥੇ ਕਨਵੇਂਸ ਤਾਂ ਵੱਡੀ ਹੈ, ਜਾਂ ਬੱਸਾਂ ਨੇ ਜਾਂ ਕਾਰਾਂ ਨੇ। ਤੇ ਟ੍ਰੈਫਿਕ ਦੇ ਰੂਲ ਇੰਨੇ ਪੱਕੇ ਨੇ ਵੀ ਕਿਸੇ ਵੀ ਕਿਸਮ ਦਾ ਕੋਈ ਇੱਦਾਂ ਦੀ ਹਾਦਸਾ ਜਾਂ ਵਾਪਰਦਾ ਨਹੀਂ। ਹਾਂ, ਕਦੇ ਵਾਪਰ ਵੀ ਸਕਦਾ, ਕਦੇ ਹੋ ਵੀ ਜਾਂਦਾ, ਪਰ ਇੱਦਾਂ ਦਾ ਨਹੀਂ ਜਿਵੇਂ ਪੰਜਾਬ ਦੇ ਵਿੱਚ ਰੋਜ਼ ਹੀ ਐਕਸੀਡੈਂਟ ਨਾਲ ਅਨੇਕਾਂ ਮੌਤਾਂ, ਕੋਈ ਬੱਸ ਖੱਡ ਡਿੱਗ ਪਈ, ਕੋਈ ਟਰੱਕ ਟਿੱਪਰ 'ਚ ਵੱਜ ਗਿਆ, ਕਿਸੇ ਸਕੂਟਰ ਵਾਲੇ ਨੂੰ, ਕਾਰ ਵਾਲੇ ਨੂੰ ਟਰੱਕ ਨੇ ਕੁਚਲਤਾ, ਕਿਸੇ ਨੇ ਕੁਛ ਕਰਤਾ। ਪਰ ਇੱਦਾਂ ਦਾ ਕੋਈ ਇੱਥੇ ਨਹੀਂ ਹੈ। ਇੱਥੇ ਰੂਲ ਬਹੁਤ ਸਖਤ ਨੇ, ਪੈਦਲ ਤੁਰਨ ਦੇ ਵੀ ਤੇ ਗੱਡੀਆਂ ਵਾਸਤੇ ਵੀ। ਪੈਦਲ ਤੁਰਨ ਲਈ ਵੀ ਇਹਨਾਂ ਨੇ ਜਿਹੜੇ ਉਹ ਫੁੱਟਪਾਥ ਬਣਾਏ ਹੋਏ ਨੇ ਔਰ ਇਹਨਾਂ ਫੁੱਟਪਾਥਾਂ ਦੇ ਉੱਤੋਂ ਦੀ ਅਸੀਂ ਲੰਘ ਆਏ। ਤੇ ਇਹ ਅਸੀਂ ਲਾਸਟ, ਸੌਰੀ, ਇਹ ਅਸੀਂ ਹੁਣ ਬਾਹਰ ਨਿਕਲ ਆਏ ਆਂ ਪੁਲ ਦੇ ਉੱਤੋਂ। ਇਹ ਪੁਲ ਦਾ ਬਾਹਰੀ ਹਿੱਸਾ, ਇਹ ਦੇਖਿਆ, ਇਹ ਬਾਹਰੀ ਹਿੱਸਾ ਤੁਸੀਂ ਵੇਖ ਰਹੇ, ਮੈਂ ਪਿਛਾਂਹ ਘੁਮਾ ਕੇ ਤੁਹਾਨੂੰ ਦਿਖਾਉਣਾ ਕਿ ਇਹ ਇਹਦਾ ਬਾਹਰੀ ਹਿੱਸਾ ਹੈ, ਜਿਹੜੇ ਪਾਸਿਓਂ ਅਸੀਂ ਬਾਹਰ ਆਏ ਹਾਂ। ਉੱਧਰੋਂ ਇਸ ਤੋਂ ਆਏ ਸੀ ਤੇ ਇੱਧਰੋਂ ਹੁਣ ਅਸੀਂ ਬਾਹਰ ਨਿਕਲ ਗਏ। ਸੋ ਹੁਣ ਅਸੀਂ ਅਗਲੇ ਪੜਾਅ ਤੇ ਜਾ ਰਹੇ ਹਾਂ, ਅਗਲਾ ਕੁਛ ਵੇਖਣ ਵਾਸਤੇ। ਤੇ ਜਦੋਂ ਉੱਥੇ ਪਹੁੰਚੂੰਗਾ ਤੇ ਤੁਹਾਨੂੰ ਦੁਬਾਰਾ ਫੇਰ ਅਸੀਂ ਉਹ ਵੀ ਜਿਹੜੇ ਆ ਉਹ ਸਾਰਾ ਕੁਛ ਜਿਹੜੇ ਦ੍ਰਿਸ਼ ਨੇ ਉਹ ਜ਼ਰੂਰ ਦਿਖਾਊਂਗਾ। ਲੰਡਨ ਟਾਵਰ ਦੇ ਬਿਲਕੁਲ ਸਾਹਮਣੇ ਆ, ਇਹ ਬਹੁਤ ਵੱਡਾ ਫੋਰਟ ਹੈ, ਕਿਲ੍ਹਾ, ਕੈਸਲ ਜਿਹਨੂੰ ਕਹਿੰਦੇ ਆ, ਕਿਲ੍ਹਾ ਆ। ਤੇ ਇਸ ਕਿਲ੍ਹੇ 'ਚ ਅੰਦਰ ਬਹੁਤ ਕੁਛ ਹੋਏਗਾ ਰਾਜਿਆਂ ਮਹਾਰਾਜਿਆਂ ਦਾ, ਜਿਹੜੇ ਰਾਜੇ ਤਾਂ ਨਹੀਂ, ਅੰਗਰੇਜ਼ਾਂ ਦਾ ਹੀ ਕਹਿ ਸਕਦੇ ਹਾਂ, ਕਿਉਂਕਿ ਬ੍ਰਿਟਿਸ਼ ਅੰਪਾਇਰ ਦੇ ਵੇਲੇ ਦਾ, ਤੇ ਬ੍ਰਿਟਿਸ਼ ਅੰਪਾਇਰ ਇੱਥੋਂ ਚੱਲਦਾ ਹੋਏਗਾ। ਤੇ ਬਿਲਕੁਲ ਲੰਡਨ ਜਿਹੜਾ ਟਾਵਰ ਹੈ, ਉਹਦੇ ਬਿਲਕੁਲ ਨਾਲ ਹੈ। ਤੇ ਅਸੀਂ ਪੈਸੇਜ ਦੇ ਤੁਰਿਆ ਜਾ ਰਹੇ ਹਾਂ ਤੇ ਨਾਲ ਹੀ ਤੁਹਾਨੂੰ ਮੈਂ ਇਹ ਫੋਰਟ ਜਿਹੜਾ ਉਹ ਦਿਖਾਉਂਦਾ ਜਾ ਰਿਹਾ। ਕੁਛ ਬੜੀਆਂ ਇਤਿਹਾਸਕ ਜਿਹੜੀਆਂ ਰਾਇਲ ਅੰਪਾਇਰ ਹੈ। ਇਹ ਮੈਂ ਕਿਹਾ ਸੀ ਨਾ ਤੁਹਾਨੂੰ ਵੀ ਰਾਇਲ ਅੰਪਾਇਰ ਦਾ ਜਿਹੜਾ ਫੋਰਟ ਹੈ, ਇਹ ਕਿਲ੍ਹਾ ਹੈ। ਇਹ ਦੇਖੋ, ਚੰਗੀ ਤਰ੍ਹਾਂ ਦੇਖ ਲਓ। ਇਹ ਮੈਂ ਬਣਾ ਰਿਹਾ ਸੀ ਤੇ ਇਹ ਬਹੁਤ ਤਗੜਾ ਕਿਲ੍ਹਾ ਆ। ਲੋਕ ਅੰਦਰ ਜਾ ਰਹੇ ਨੇ, ਪਰ ਹੁਣ ਇੱਥੇ ਹਨੇਰਾ ਹੋਣ ਕਰਕੇ ਅੰਦਰ ਨਹੀਂ ਜਾ ਸਕਦੇ, ਨਹੀਂ ਤਾਂ ਭਾਵੇਂ ਇਹ ਵੀ ਵੇਖਦਾ ਮੈਂ ਜ਼ਰੂਰ ਅੰਦਰ ਜਾ ਕੇ। ਸੋ ਇਹ ਮੈਂ ਨਾਲ ਨਾਲ ਜਿਹੜਾ ਹੈ ਉਹ ਬਣਾਉਂਦਾ ਜਾ ਰਿਹਾ, ਨਾਲ ਤੁਹਾਨੂੰ ਦਿਖਾਉਂਦਾ ਜਾ ਰਿਹਾ। ਇੱਥੋਂ ਲੋਕੀ ਜਿਹੜੇ ਗਏ ਸੀ ਪਹਿਲਾਂ, ਬਾਹਰ ਨਿਕਲ ਰਹੇ ਨੇ ਫੋਰਟ ਚੋਂ। ਅੰਦਰ ਕਿਲ੍ਹੇ 'ਚ ਤਾਂ ਨਹੀਂ ਮੈਂ ਜਾ ਕੇ ਆਇਆ, ਕੋਈ ਟਾਈਮ ਹੀ ਓਨਾ ਸੀਗਾ ਤੇ ਉਸ ਹਿਸਾਬ ਨਾਲ। ਅੰਦਰ ਤੁਸੀਂ ਦੇਖੋ, ਥੋੜ੍ਹਾ ਜਿਹਾ ਹੋਰ ਵੀ ਨੇੜੇ ਹੋ ਕੇ ਇਹ ਤੁਹਾਨੂੰ ਵਿਖਾ ਰਿਹਾ। ਇਹ ਕਿਲ੍ਹੇ ਦਾ ਮੇਨ ਜਿਹੜਾ ਉਹ ਗੇਟ ਹੈ, ਇਹਦੇ ਅੰਦਰ ਲੋਕੀ ਗਏ ਨੇ ਤੇ ਉੱਥੋਂ ਬਾਹਰ ਹੁਣ ਵਾਪਸ ਆ ਰਹੇ ਨੇ। ਇਹ ਦੇਖੋ, ਮੈਨੂੰ ਅੰਦਰ ਜਾਣ ਦਾ ਮੌਕਾ ਨਹੀਂ ਮਿਲਿਆ ਕਿ ਬਹੁਤ ਲੇਟ ਹੋ ਗਿਆ ਮੈਂ ਇੱਥੇ ਪਹੁੰਚਦਿਆਂ। ਸੋ ਇਹ ਬਹੁਤ ਹੀ ਵਧੀਆ ਕਿਲ੍ਹਾ ਆ ਤੇ ਅੰਦਰ ਨਹੀਂ ਜਾ ਪਾਇਆ ਮੈਂ।
ਇਹ ਟਿਕਟ ਹੈ ਜਿੱਥੋਂ ਇਜਾਜ਼ਤ ਲੈ ਕੇ ਅੰਦਰ ਜਾਇਆ ਜਾਂਦਾ। ਜੇਲ੍ਹ ਹੈ ਜਿੱਥੇ ਮੇਰਾ ਖਿਆਲ ਆ ਵੀ ਕੈਦੀਆਂ ਨੂੰ ਕਦੇ ਅੰਗਰੇਜ਼ ਜਿਹੜੇ ਨੇ ਉਹ ਰੱਖਦੇ ਹੋਣਗੇ। ਇਹ 1280 ਸੈਂਟ ਥਾਮਸ ਟਾਵਰ ਹੈ, ਉਹਦੇ ਨਾਂ ਹੇਠ ਸੀ। ਸੋ ਇਹ ਗੇਟ ਹੈ ਤੇ ਦੱਸਦੇ ਨੇ ਵੀ ਇੱਥੇ ਕੈਦੀ ਰੱਖੇ ਜਾਂਦੇ ਰਹੇ ਨੇ। 1280 ਸੰਨ ਦਾ ਜਿਹੜਾ ਇਹ ਗੇਟ ਹੈ।
ਇੱਥੋਂ ਫਿਰ ਪ੍ਰਿਜ਼ਨਰ ਨੂੰ ਕੱਢ ਕੇ
ਤੇ ਇੱਥੋਂ ਕਹਿੰਦੇ ਵੀ ਕੈਦੀ ਜਿਹੜੇ ਕੱਢ ਕੇ ਨਾ ਤੇ ਉਹਨਾਂ ਨੂੰ ਅੱਗੇ ਜਿਹੜੇ ਹੈ ਉਹ ਕੋਰਟ 'ਚ ਪੇਸ਼ ਕਰਨ ਵਾਸਤੇ ਅੰਪਾਇਰ ਗਵਰਨਮੈਂਟ ਜਿਹੜੀ ਹੈ ਉਹ ਲੈ ਕੇ ਜਾਂਦੀ ਸੀ।
Tower. Thomas. On the
ਇਹ ਆ ਜੀ ਲੰਡਨ ਟਾਵਰ ਤੇ ਅਸੀਂ ਲੰਡਨ ਟਾਵਰ ਤੇ ਬਿਲਕੁਲ ਨੇੜੇ ਆ। ਇੱਥੋਂ ਸਟਾਰਟ ਹੁੰਦਾ ਲੰਡਨ ਟਾਵਰ ਤੇ ਇੱਥੋਂ ਸਟਾਰਟ ਹੋ ਕੇ ਇਹ ਸਾਰਾ ਜਿਹੜਾ ਉਹ ਥੱਲੇ ਬ੍ਰਿਜ ਹੈ, ਇਹ ਟਾਵਰ ਹੈ, ਇਹ ਅਖੀਰ ਉੱਥੋਂ ਤੱਕ ਜਾਂਦਾ ਲਾਸਟ ਤੱਕ। ਤੇ ਜਿਹੜਾ ਤੁਸੀਂ ਇਹ ਵਿਚਲਾ ਪਾਰਟ ਦੋਨਾਂ ਪਿੱਲਰਾਂ ਦੇ ਵਿੱਚ ਵੇਖ ਰਹੇ ਹੋ ਨਾ, ਇਹ ਕਹਿੰਦੇ ਨੇ ਵੀ ਇਹ ਜਿਹੜਾ ਵਿਚਲਾ ਪਾਰਟ ਹੈ ਉਹ ਫੋਲਡ ਹੋ ਜਾਂਦਾ ਹੈ ਜਦੋਂ ਵੀ ਕੋਈ ਸ਼ਿਪ ਲੰਘਣਾ ਹੋਵੇ ਜਾਂ ਕੁਛ ਹੋਵੇ, ਜਾਂ ਰਾਤ ਨੂੰ ਇਹਨੂੰ ਫੋਲਡ ਕਰਤਾ ਜਾਂਦਾ। ਤੇ ਥੱਲਿਓਂ ਦੀ ਤੁਸੀਂ ਵੇਖੋ ਸ਼ਿਪ ਜਿਹੜੇ ਉਹ ਛੋਟੇ ਛੋਟੇ ਸ਼ਿਪ ਨੇ, ਕਰੂਜ਼ ਨੇ, ਉਹ ਲੰਘ ਰਹੇ ਨੇ। ਤੇ ਇਹਦਾ ਡਿਜ਼ਾਈਨ ਦੇਖੋ ਕਿੰਨਾ ਤਗੜਾ। ਤੁਸੀਂ ਫੋਟੋਆਂ 'ਚ ਪਹਿਲਾਂ ਵੀ ਵੇਖਿਆ ਹੋਊਗਾ, ਪਰ ਅੱਜ ਮੈਂ ਤਾਂ ਸਾਕਸ਼ਾਤ ਇੱਥੇ ਖੜ੍ਹ ਕੇ ਇਹਨੂੰ ਰਿਕਾਰਡ ਵੀ ਕਰ ਰਿਹਾ ਤੇ ਵੇਖ ਵੀ ਰਿਹਾ। ਸੋ ਇਹ ਸਾਰਾ ਜਿਹੜਾ ਹੈ ਰਿਵਰ ਦੇ ਵਿੱਚ ਪੂਰੇ ਦਾ ਪੂਰਾ ਪੋਰਸ਼ਨ ਜਿਹੜਾ ਹੈ, ਇਹ ਇਲਾਕਾ ਤੁਹਾਨੂੰ ਦਿਸ ਰਿਹਾ ਕਿ ਕਿੱਡੀ ਵਧੀਆ ਖੂਬਸੂਰਤੀ ਹੈ ਇਹਦੀ। ਤੇ ਉਹ ਵੇਖੋ ਤੁਸੀਂ, ਕਰੂਜ਼ ਜਿਹੜੇ ਨੇ ਉਹ ਆ ਰਹੇ ਨੇ। ਸੋ ਇਹ ਬਹੁਤ ਹੀ ਖੂਬਸੂਰਤ ਨਜ਼ਾਰਾ ਜਿਹੜਾ ਦੇਖੋ, ਇਹ ਆ ਲੰਡਨ ਦਾ ਲੰਡਨ ਟਾਵਰ ਜਿਹੜਾ ਇੱਥੇ ਸਥਿਤ ਹੈ।
ਇਹ ਫਾਈਟਰ ਸ਼ਿਪ ਹੈ।
ਆਹੋ, ਪਤਾ ਨਹੀਂ ਉੱਥੇ ਲਿਖਿਆ ਹੋਣਾ ਨਾਮ।
ਹਾਂ, ਇਹ ਆ ਫਾਈਟਰ ਸ਼ਿਪ ਲੰਡਨ ਦਾ। ਹਾਂ, ਇਹ ਇੱਥੇ ਖੜਾ ਹੈ। ਪੁਰਾਣਾ ਇੱਥੇ ਖੜਾ। ਇਹ ਲੰਡਨ 1971, ਤਰੀਦਮ 1962, ਇਸੇ ਤਰ੍ਹਾਂ ਅਲੱਗ-ਅਲੱਗ ਮਤਲਬ ਦੇਸ਼ਾਂ ਦੇ ਇਹਨੇ ਮਤਲਬ ਸੈਰ ਕਰਕੇ ਇੱਥੇ 1938 ਤੋਂ ਇਹ ਜਿਹੜਾ ਹੈ ਉਹ ਲਗਾਤਾਰ ਜਿਹੜਾ ਉਹ ਸਫ਼ਰ 'ਚ ਰਿਹਾ ਤੇ ਹੁਣ 25 ਸਾਲ ਹੋ ਗਏ ਇਹਨੂੰ, ਇਸ ਸ਼ਿਪ ਨੂੰ, ਜਿਹੜਾ ਇੱਥੇ ਇਸ ਰਿਵਰ 'ਚ ਇੱਥੇ ਜਿਹੜੀ ਮਤਲਬ ਜਿਹੜੀ ਆ ਹਿੱਸਾ ਸਮੁੰਦਰ ਦਾ ਜਾਂ ਕਹਿ ਦਿਓ ਰਿਵਰ ਇੱਥੇ ਖੜਾ। ਸਮਾਰਕ ਦੇ ਉੱਤੇ ਰਾਜਾ ਜਿਹੜਾ ਸ਼ਹੀਦਾਂ ਨੂੰ ਫੁੱਲ ਭੇਂਟ ਕਰਦੇ ਨੇ ਜਦੋਂ ਉਹਨਾਂ ਦਾ ਦਿਨ ਮਨਾਉਂਦੇ ਨੇ ਸ਼ਹੀਦਾਂ ਦਾ। ਇੱਥੇ ਯੂਕੇ ਦਾ, ਇੰਗਲੈਂਡ ਦਾ ਜਿਹੜਾ ਰਾਜਾ ਹੈ, ਉਹ ਫੁੱਲ ਚੜ੍ਹਾ ਕੇ ਸ਼ਹੀਦਾਂ ਨੂੰ ਜਿਹੜਾ ਉਹ ਸ਼ਰਧਾਂਜਲੀ ਇਹ ਭੇਂਟ ਕਰਦਾ ਹੈ। ਸਮਾਰਕ ਹੈ ਜਿੱਥੇ ਸ਼ਹੀਦਾਂ ਨੂੰ ਮਾਰਚ ਦੇ ਵਿੱਚ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਜਿਹੜੇ ਇਸ ਯੂਕੇ ਜਾਂ ਬ੍ਰਿਟਿਸ਼ ਗਵਰਨਮੈਂਟ ਦੇ ਵੇਲੇ ਸ਼ਹੀਦ ਹੋਏ ਸੀ। ਸਾਹਮਣੇ ਦੇਖੋ, ਇਹ ਚਰਚ ਹੈ। ਇੱਥੇ ਸਾਰਿਆਂ ਜਿੰਨੀਆਂ ਵੀ ਐਗਜ਼ੀਬਿਸ਼ਨ ਲੱਗਦੀਆਂ, ਇਹ ਸਾਹਮਣੇ ਐਗਜ਼ੀਬਿਸ਼ਨ ਸੈਂਟਰ ਹੈ, ਇੱਥੇ ਐਗਜ਼ੀਬਿਸ਼ਨਾਂ ਲੱਗਦੀਆਂ ਇਹਨਾਂ ਦੀਆਂ। ਤੇ ਇਹ ਮੇਨ ਚਰਚ ਹੈ ਇੱਥੇ ਵੈਸਟਮਿਨਸਟਰ ਦੇ ਵਿੱਚ ਹੀ ਜਿਹੜਾ ਗੋਰਿਆਂ ਦਾ, ਜਿੱਥੇ ਇਹ ਸਾਰੇ ਆਪਣੀ ਜਿਹੜੀਆਂ ਪ੍ਰਾਰਥਨਾਵਾਂ ਕਰਦੇ ਨੇ ਜਾਂ ਇੱਥੇ ਆਣ ਕੇ ਜਿਹੜੀ ਹੈ ਉਹ ਆਪਣੇ ਧਰਮ ਦੇ ਮੁਤਾਬਕ ਜੋ ਪਰੰਪਰਾਵਾਂ ਨੇ ਉਹਨਾਂ ਦੇ ਅਨੁਸਾਰ ਆਣ ਕੇ ਸਤਿਕਾਰਯੋਗ ਇੱਥੇ ਆਣ ਕੇ ਉਹਨਾਂ ਦਾ ਨਮਨ ਜਿਹੜਾ, ਜਿਹਨੂੰ ਨਤਮਸਤਕ ਕਹਿੰਦੇ ਆ, ਉੱਦਾਂ ਆਪਣੇ ਵਾਂਗੂ ਇਹ ਆਪਣੇ ਇਸ਼ਟ ਨੂੰ ਖੁਸ਼ ਕਰਨ ਵਾਸਤੇ ਇੱਥੇ ਚਰਚ ਦੇ ਤੋਂ ਆਉਂਦੇ ਨੇ। ਇਹ ਇਹਨਾਂ ਦਾ ਧਾਰਮਿਕ ਸਥਾਨ ਹੈ ਤੇ ਗੋਰੇ ਮੋਸਟਲੀ ਇੱਥੇ ਆਣ ਕੇ ਆਪਣਾ ਜਿਹੜਾ ਉਹ ਜੋ ਵੀ ਪ੍ਰਾਰਥਨਾ ਕਰਦੇ ਨੇ, ਇੱਥੇ ਕਰਦੇ ਨੇ। ਇਹ ਵੈਸਟਮਿਨਸਟਰ ਐਬੀ ਹੈ ਜਿੱਥੇ ਆਣ ਕੇ ਇਹ ਪ੍ਰਾਰਥਨਾਵਾਂ ਕਰਦੇ ਨੇ ਤੇ ਮੇਨ ਹੈ ਇਹਨਾਂ ਦਾ।
ਇਹ ਆ ਦਾ ਵੈਸਟਮਿਨਸਟਰ ਐਬੀ, ਇਹ ਸ਼ਾਪ ਹੈ ਤੇ ਇਹ ਉਹਨਾਂ ਦੀ ਬਹੁਤ ਵੱਡੀ ਬਿਲਡਿੰਗ ਹੈ, ਜਿੱਥੇ ਇਹ ਆਣ ਕੇ ਆਪਣੀਆਂ